ਘਰ ਦੇ ਵਿੱਚ ਅਚਾਨਕ ਕਲੇਸ਼, ਗਰੀਬੀ ਆਉਣ ਦੇ 3 ਕਾਰਨ ਦੱਸੇ ਸੀ ਸੰਤਾਂ ਨੇ। ਪਿਆਰਿਓ, ਅਸੀਂ ਉਹ ਗਲਤੀਆਂ ਜਿਹੜੀਆਂ ਨੇ ਨਾ ਅੱਜ ਕਰ ਰਹੇ ਹਾਂ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਘਰ ਦੇ ਵਿੱਚ ਗਰੀਬੀ ਆ ਜਾਣਾ ਜਾਂ ਘਰ ਦੇ ਕਾਰਜ ਨਾ ਚੱਲਣੇ, ਉਹਦੇ ਕੁਝ ਕਾਰਨ ਨੇ, ਕਿਉਂਕਿ ਅਸੀਂ ਗੁਰੂ ਦਾ ਭੈ ਨਹੀਂ ਖਾ ਰਹੇ। ਅਸੀਂ ਜਿਹੜੇ ਸਾਡੇ ਵੀਰ ਭੈਣ ਨੇ ਮੰਦਰ 'ਚ ਜਾਣ ਵਾਲੇ, ਮੰਦਰ ਮੂਹਰੋਂ ਲੰਘਦੇ ਨੇ ਤੇ ਮੰਦਰ ਮੂਹਰੋਂ ਲੰਘੇ ਤੇ ਪਰ ਰੁਕ ਕੇ ਨਤਮਸਤਕ ਨਹੀਂ ਹੋਏ। ਹੁਣ ਤੁਸੀਂ ਕਹੋਗੇ ਵੀ ਇਹ ਕਿਹੋ ਜਿਹਾ ਲੌਜਿਕ ਹੋਇਆ ਜੀ? ਕਿਉਂਕਿ ਜਿੱਥੇ ਆਪਾਂ ਗੁਰੂ ਨੂੰ ਵੇਖਿਆ, ਆਪਣੇ ਇਸ਼ਟ ਨੂੰ ਵੇਖਿਆ ਤੇ ਆਪਣੇ ਧਰਮ ਦੇ ਬਾਬਤ ਜੇ ਅਸੀਂ ਸਤਰਕ ਨਹੀਂ ਹੈਗੇ ਤੇ ਪਿਆਰਿਓ, ਫਿਰ ਸਾਡੇ ਧਰਮ ਤੇ ਜਿਹੜੀਆਂ ਨੇ ਲੋਕ ਕੁਝ ਆੜਾਂ ਲੈ ਕੇ ਸਾਡੇ ਧਰਮ ਨੂੰ ਬਦਨਾਮ ਕਰਦੇ ਨੇ, ਜੇ ਅਸੀਂ ਆਪ ਹੀ ਸਤਰਕ ਨਹੀਂ ਹੈਗੇ। ਕਹਿਣ ਤੋਂ ਭਾਵ ਵੀ ਸਿੱਧ ਬੁੱਧ ਜਿਹੜੀ ਹੈ ਉਸ ਪਰਮਾਤਮਾ ਨੇ ਹੀ ਸਾਨੂੰ ਦੇਣੀ ਹੈ, ਉਸ ਪਰਮਾਤਮਾ ਨੇ ਹੀ ਬਖਸ਼ਿਸ਼ ਕਰਨੀ ਹੈ ਤੇ ਮੇਰੇ ਸਤਿਗੁਰੂ ਜੀ ਫੇਰ ਹੀ ਸਾਡੇ ਤੇ ਕਿਰਪਾ ਕਰਨਗੇ। ਮੰਦਰ ਮੂਹਰੋਂ ਕੋਈ ਸਾਡਾ ਵੀਰ ਭੈਣ ਜਿਹੜਾ ਲੰਘਦਾ, ਹਿੰਦੂ ਵੀਰ ਭੈਣ ਭਰਾ, ਨਮਸਕਾਰ ਕਰਕੇ ਜ਼ਰੂਰ ਲੰਘੇ। ਗੁਰੂ ਘਰ ਦੇ ਅੱਗੋਂ ਦੀ ਜੇਕਰ ਅਸੀਂ ਲੰਘ ਰਹੇ ਹਾਂ ਤੇ ਪਿਆਰਿਓ, ਗੁਰੂ ਘਰ ਸਭਨਾਂ ਦਾ ਹੀ ਹੈ ਤੇ ਪਿਆਰਿਓ ਉੱਥੇ ਨਮਸਕਾਰ ਕਰਕੇ ਜ਼ਰੂਰ ਲੰਘੋ। ਸਤਿਗੁਰੂ ਜੀ ਅੰਦਰ ਨਹੀਂ ਜਾਣਾ, ਵੈਸੇ ਤੇ ਅੰਦਰ ਜਾਓ, ਐਡੀ ਵੀ ਕਾਹਦੀ ਕਾਹਲੀ। ਚਲੋ ਜੇ ਨਹੀਂ ਜਾ ਸਕਦੇ, ਕੋਈ ਐਮਰਜੈਂਸੀ ਹੈ, ਕੋਈ ਸਾਡਾ ਕਾਰਜ ਅੜਿਆ ਹੋਇਆ ਹੈ ਤੇ ਸਾਧ ਸੰਗਤ ਚਲੋ ਬਾਹਰੋਂ ਖੜ੍ਹ ਕੇ ਹੀ ਨਮਸਕਾਰ ਕਰ ਦੋ ਤੇ ਮੇਰੇ ਸਤਿਗੁਰੂ ਜੀ ਉੱਥੋਂ ਵੀ ਪ੍ਰਵਾਨ ਕਰ ਲੈਣ। ਸਿਰ ਨਿਵਾ ਕੇ ਮਨ ਦੇ ਵਿੱਚ ਭਾਵਨਾ ਵੀ ਸਤਿਗੁਰੂ ਜੀ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਉੱਥੋਂ ਹੀ ਲੰਘ ਜਾਓ ਤੇ ਮੇਰੇ ਸਤਿਗੁਰੂ ਜੀ ਉੱਥੋਂ ਹੀ ਹਾਜ਼ਰੀ ਪ੍ਰਵਾਨ ਕਰ ਲੈਣਗੇ। ਪਿਆਰਿਓ, ਗੁਰੂ ਘਰ ਅਸੀਂ ਜਾਣਾ ਹੈ ਸਤਿਗੁਰੂ ਦੀ ਸੋਝੀ ਲੈਣ ਦੇ ਲਈ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਪਾਤਸ਼ਾਹ ਦੇ ਦਰ ਤੇ ਜਾਣਾ, ਸਤਿਗੁਰੂ ਦੇ ਦਰ ਤੇ ਜਾਣਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਜਾਣਾ ਚੰਗੀ ਸੋਝੀ ਲੈਣ ਵਾਸਤੇ, ਸਤਿਗੁਰ ਦੇ ਦਰ ਤੇ ਚੰਗੀ ਸੋਝੀ ਲੈਣ ਵਾਸਤੇ। ਤੇ ਸਾਧ ਸੰਗਤ, ਜਦੋਂ ਆਪਾਂ ਸਤਿਗੁਰੂ ਦੇ ਦਰ ਤੇ ਚੰਗੀ ਸੋਝੀ ਲੈਣ ਵਾਸਤੇ ਜਾਂਦੇ ਹਾਂ ਤੇ ਮੇਰੇ ਪਾਤਸ਼ਾਹ ਜੀ ਸਾਨੂੰ ਕਿਰਪਾ ਕਰਕੇ ਨਿਵਾਜਦੇ ਨੇ ਤੇ ਸਤਿਗੁਰੂ ਜੀ ਹਰ ਇੱਕ ਦਾਤ ਸਾਡੀ ਝੋਲੀ ਵਿੱਚ ਪਾ ਕੇ ਮੋੜਦੇ ਨੇ ਤੇ ਮੇਰੇ ਪਾਤਸ਼ਾਹ ਜੀ ਹਰ ਇੱਕ ਚੀਜ਼, ਹਰ ਇੱਕ ਵਸਤੂ ਸਾਡੇ ਝੋਲੀ ਵਿੱਚ ਭਰ ਕੇ ਨਾ ਸਾਨੂੰ ਵਾਪਸ ਮੋੜਦੇ ਨੇ, ਸਾਨੂੰ ਨਿਰਾਸ਼ਾ ਨਹੀਂ, ਨਿਰਾਸ਼ਤਾ ਦਾ ਸਾਹਮਣਾ ਨਹੀਂ ਸਾਨੂੰ ਕਰਾਉਣ ਦਿੰਦੇ ਮੇਰੇ ਪਾਤਸ਼ਾਹ। ਸਾਡੇ ਤੇ ਇਹੋ ਜਿਹੀ ਕਿਰਪਾ ਕਰਦੇ ਨੇ ਮੇਰੇ ਪਾਤਸ਼ਾਹ, ਐਸੀ ਕਿਰਪਾ ਸਾਡੇ ਤੇ ਹੁੰਦੀ ਹੈ। ਸੋ ਗੁਰੂ ਘਰ ਜਾਈਏ ਤੇ ਪਿਆਰਿਓ ਜਾ ਕੇ ਮੱਥਾ ਟੇਕੀਏ, ਜਦੋਂ ਕਿਤੇ ਰਸਤੇ 'ਚ ਵੀ ਜਾਈਏ ਨਿਸ਼ਾਨ ਸਾਹਿਬ ਦਿਖੇ ਤਾਂ ਉੱਥੇ ਵੀ ਨਮਸਕਾਰ ਕਰੋ, ਪਾਤਸ਼ਾਹ ਜੀ ਕਿਰਪਾ ਕਰਿਓ। ਇਹ ਹੈ ਗੁਰੂ ਨੂੰ ਯਾਦ ਕਰਨ ਦਾ ਤਰੀਕਾ।
ਜੇ ਅਸੀਂ ਰਸਤੇ ਵਿੱਚ ਕਿਤੇ ਵੀ ਗੁਰੂ ਘਰ ਦੇਖਿਆ ਤੇ ਸਤਿਗੁਰੂ ਦੀ ਯਾਦ ਆ ਜਾਏ ਤੇ ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਜੀ ਰਹਿਮਤ ਕਰਿਓ। ਗੱਡੀ ਵਿੱਚ ਬੈਠੇ ਆ, ਫੋਟੋ ਸਾਡੇ ਮੱਥੇ ਲੱਗ ਰਹੀ ਹੈ ਸਤਿਗੁਰਾਂ ਦੀ, ਕੋਈ ਵੀ ਤਸਵੀਰ ਹੈ ਸਾਡੀ ਗੱਡੀ ਦੇ ਵਿੱਚ ਜਾਂ ਘਰ ਦੇ ਵਿੱਚ, ਸਤਿਗੁਰੂ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰ ਕਰਿਓ। ਗੱਲ ਹੈ ਵੀ ਉਹਨੂੰ ਯਾਦ ਆਉਣ ਦੀ। ਜਦੋਂ ਗੁਰੂ ਚੇਤੇ ਆਉਂਦਾ ਤੇ ਉਦੋਂ ਵਿਕਾਰ ਜਿਹੜੇ ਨੇ ਭੱਜ ਜਾਂਦੇ ਨੇ, ਵਿਕਾਰਾਂ ਦੀ ਕੋਈ ਥਾਂ ਨਹੀਂ ਰਹਿੰਦੀ। ਤੇ ਇਹ ਗੱਲ ਸਭ ਤੋਂ ਸਿਆਣੀ ਗੱਲ ਹੈ ਪਿਆਰਿਓ, ਜਦੋਂ ਵਿਕਾਰ ਭੱਜ ਜਾਂਦੇ ਨੇ, ਵਿਕਾਰ ਨਿਕਲ ਜਾਂਦੇ ਨੇ, ਤੇ ਉਦੋਂ ਸਾਡੇ ਮਨ ਦੇ ਜਿਹੜੇ ਹਾਲਾਤ ਨੇ ਉਹ ਸੁਧਰ ਜਾਂਦੇ ਨੇ। ਤੇ ਗੁਰੂ ਨੂੰ ਇਸ ਕਰਕੇ ਚੇਤੇ ਕਰਨਾ ਵੀ ਸਾਡੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਸਹੀ ਰਹਿਣ, ਸਾਡੇ ਮਨ ਦੀਆਂ ਭਾਵਨਾਵਾਂ ਨੇ ਨਾ ਜਿਹੜੀਆਂ ਉਹ ਵਧੀਆ ਤਰੀਕੇ ਨਾਲ ਰਹਿਣ। ਤੇ ਜਦੋਂ ਮਨ ਦੀਆਂ ਭਾਵਨਾਵਾਂ ਵਧੀਆ ਤਰੀਕੇ ਨਾਲ ਰਹਿੰਦੀਆਂ ਨੇ, ਸਹੀ ਰਹਿੰਦੀਆਂ ਨੇ, ਤੇ ਮੇਰੇ ਪਾਤਸ਼ਾਹ ਜੀ ਉਦੋਂ ਕਿਰਪਾ ਕਰਦੇ ਨੇ। ਤੇ ਜਦੋਂ ਉਦੋਂ ਗੁਰੂ ਦੀ ਕਿਰਪਾ ਹੋ ਜਾਏ ਤੇ ਪਿਆਰਿਓ ਇਹ ਗੱਲ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਭ ਤੋਂ ਵੱਡੀ ਫਿਰ ਕਿਰਪਾ ਕਰਦੇ ਨੇ, ਸਭ ਤੋਂ ਵੱਡੀ ਫਿਰ ਰਹਿਮਤ ਕਰਦੇ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਸੋ ਸਾਧ ਸੰਗਤ, ਇਸ ਕਰਕੇ ਘਰ ਦੇ ਵਿੱਚ ਗਰੀਬੀ ਤੇ ਕਲੇਸ਼ ਆਉਣ ਦੇ 3 ਕਾਰਨ ਵੀ ਅਸੀਂ ਗੁਰੂ ਨੂੰ ਯਾਦ ਨਹੀਂ ਕਰਦੇ, ਜਿਸਨੇ ਸਾਰਾ ਕੁਝ ਦੇਣਾ ਉਹਦੇ ਤੋਂ ਅਸੀਂ ਮੁੱਖ ਫੇਰ ਰਹੇ ਹਾਂ। ਉਹਦੇ ਨਾਲ ਨੇੜਤਾ ਕਰੀਏ ਤੇ ਮੇਰੇ ਸਤਿਗੁਰ ਦੇ ਦਰ ਤੋਂ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।